ਤੇ ਅੱਜ ਤੱਕ ਕਿਸੇ ਨੂੰ ਪਤਾ ਲੱਗ ਸਕਿਆ ਵੀ ਗੁਰੂ ਨਾਨਕ ਸਾਹਿਬ ਉਦੋਂ ਕੋਈ ਇਹ ਜੇ ਸਾਧਨ ਨਹੀਂ ਸੀਗੇ ਵੀ ਇੰਨਾ-ਇੰਨਾ ਪੰਡਾ ਕਿਵੇਂ ਤੈਅ ਕਰ ਗਏ ਮਰਦਾਨਿਆਂ ਅੱਖਾਂ ਬੰਦ ਕਰ ਕੇ ਸੱਤ ਕਰਦਾ ਅੱਖਾਂ ਖੋਲ ਦੇ ਬੇਬੇ ਜੀ ਯਾਦ ਕਰਦੇ ਸੀ ਨਾ ਅਸੀਂ ਬੇਬੇ ਜੀ ਦੇ ਕੋਲ ਪਹੁੰਚ ਗਏ ਇਤਿਹਾਸ ਦੇ ਵਿੱਚ ਇਹ ਚੀਜ਼ਾਂ ਦਾ ਇਹ ਬਿਲਕੁਲ ਇਹ ਲਿਖਤਾਂ ਚ ਐ ਚੀਜ਼ਾਂ ਲਿਖਤਾਂ ਇਹ ਲਿਖਤਾਂ ਚ ਐ ਚੀਜ਼ਾਂ ਔਰ ਅਸੀਂ ਜਦੋਂ ਇਹਨਾਂ ਬਾਰੇ ਸੋਚਦੇ ਆ ਨਾ ਤਾਂ ਫੇਰ ਸੋਚਦੇ ਆਂ ਵੀ ਐਸੀ ਕਿਹੜੀ ਅਗੰਮੀ ਸ਼ਕਤੀ ਐ ਐਸੀ ਕਿਹੜੀ ਪਾਵਰ ਐ ਜਿਹਦੇ ਨਾਲ ਇਹ ਪੋਸੀਬਲ ਹੋਇਆ ਹੋਊਗਾ ਜੇ ਬੇਸ ਸੇਮ ਹੋਣ ਪਾਵਰਾਂ ਜੁੜ ਜਾਂਦੀਆਂ ਤਾਂ 10 ਦੀ ਸ਼ਕਤੀ 22 ਇਹ ਅਨੁਮਾਨ ਲਗਾਇਆ ਸਾਡੇ ਵਿਗਿਆਨੀਆਂ ਨੇ ਜਿਸ ਨੂੰ ਅੱਜ ਤੱਕ ਕੋਈ ਝੁਟਲਾ ਨਹੀਂ ਸਕਿਆ ਵੀ ਨਹੀਂ ਐ ਨਹੀਂ ਹੋ ਸਕਦਾ ਘਰ ਵਾਲੀ ਬਾਹਰ ਨਿਕਲੀ ਕਹਿੰਦੇ ਜੇ ਉਹ ਤਾਂ ਹੈ ਨਹੀਂਗੇ ਕਹਿੰਦੇ ਗੁਰੂ ਸਾਹਿਬ ਦੇ ਸਹਿਜੇ ਮੂੰਹੋਂ ਨਿਕਲ ਕਹਿੰਦੇ ਹੈ ਨਹੀਂ ਤਾਂ ਫਿਰ ਹੈ ਹੀ ਨਹੀਂ ਦੇਖੋ ਕਿਆ ਕਮਾਲ ਦੀ ਗੱਲ ਹੈ ਪਾਵਰ ਤੁਹਾਨੂੰ ਦੱਸਣ ਲੱਗਿਆ ਵੀ ਹੈ ਨਹੀਂ ਤਾਂ ਫਿਰ ਹੈ ਹੀ ਨਹੀਂ ਹੈ ਹੀ ਨਹੀਂ ਉਹ ਕਿਤੇ ਲੁਕੇ ਹੋਏ ਸੀ ਘੀਰੇ ਦੇ ਵਿੱਚ ਘੀਰੇ ਚ ਪਾਤੀਆਂ ਸੀ ਪਾਤੀਆਂ ਚ ਸੱਪ ਬੈਠਾ ਸੀ ਸੱਪ ਨੇ ਦੱਸਿਆ ਜਦ ਹੀ ਖਤਮ ਹੁੰਦੇ ਪਾਂਡੇ ਕਛ ਨਾ ਸਵਾਵੇ ਸਿੱਧੇ ਅੰਮ੍ਰਿਤ ਚ ਰਹਿ ਇਹਨਾਂ ਜੇ ਪੰਡਾ ਮੁੱਦਾ ਵੱਜਿਆ ਹੋਇਆ ਉਹਦੇ ਚ ਕੁਝ ਪਾ ਨਹੀਂ ਸਕਦੇ ਤੁਸੀਂ ਸਿੱਧਾ ਕਰੋ ਉਹਨੂੰ ਪਹਿਲਾਂ ਸਿੱਧਾ ਕਰੋਗੇ ਤਾਂ ਉਹਦੇ ਚ ਅੰਮ੍ਰਿਤ ਵੀ ਪੈ ਸਕਦਾ ਇਹ ਉਹੀ ਦੱਸ ਸਕਦਾ ਜਿਨੇ ਉਸ ਮਠਿਆਈ ਨੂੰ ਖਾਧਾ ਫਰੀਦ ਜੀ ਤਾਂ ਫੇਰ ਕਹਿ ਗਏ ਕਹਿੰਦੇ ਫਰੀਦਾ ਸ਼ਕਰ ਕੰਡ ਨਿਵਾਤ ਗੁੜ ਮੱਖਿਓ ਮਾਜਾ ਦੁੱਧ ਸੱਬੇ ਵਸਤੂ ਮਿੱਠੀਆਂ ਰੱਬ ਨਾਲ ਪੁੱਜਣ ਤਦ ਜਿਹਦੇ ਤੱਕ ਇਹ ਵਸਤੂਆਂ ਪਹੁੰਚ ਹੀ ਨਹੀਂ ਸਕਦੀਆਂ ਉਹ ਤਾਂ ਪਤਾ ਨਹੀਂ ਕਿਹਜਾ ਹੋਊਗਾ ਜਦੋਂ ਉਹ ਬੇਨਤੀਆਂ ਕਰਦੇ ਆਂ ਤੇ ਉਹਨਾਂ ਦੇ ਨਾਲ ਚਸ਼ਮੇ ਗੱਲਾਂ ਕਰਦੇ ਨੇ ਉਹਨਾਂ ਦੇ ਨਾਲ ਨਦੀਆਂ ਨਾਲੇ ਗੱਲਾਂ ਕਰਦੇ ਨੇ ਉਹਨਾਂ ਦੇ ਨਾਲ ਫੁੱਲ ਗੱਲਾਂ ਕਰਦੇ ਆਂ ਹੁਣ ਜਿਹਨੇ ਖੋਜ ਤਾਂ ਕੀਤੀ ਨਹੀਂ ਹੈ ਉਹ ਕਵੇ ਵਿਗਿਆਨੀ ਝੂਠ ਬੋਲਦੇ ਆ ਤੇ ਵਿਗਿਆਨੀ ਤਾਂ ਨਹੀਂ ਮੰਨਣ ਲੱਗੇ ਵੀ ਸੀ ਝੂਠ ਬੋਲਦੇ ਆ ਵਿਗਿਆਨੀ ਕਹਿੰਣਗੇ ਆਓ ਸਿੱਧ ਕਰਕੇ ਦਿਖਾਣੇ ਆ ਜਦੋਂ ਅਸੀਂ ਸਿੱਧ ਕਰਦੇ ਹੋਏ ਨੂੰ ਦੇਖਾਂਗੇ ਸਾਨੂੰ ਮੰਨਣ ਲਈ ਮਜਬੂਰ ਹੋਣਾ ਪਊਗਾ ਤੇ ਜਿਨ੍ਹਾਂ ਨੇ ਇਹ ਚੀਜ਼ਾਂ ਸਿੱਧ ਕਰਕੇ ਸਾਨੂੰ ਰਾਹ ਪਾਇਆ ਹੈ ਜਾਂ ਉਹਨਾਂ ਨੂੰ ਝੂਠੇ ਕਹਤੀਏ ਸੀ ਇਹ ਜਿਹੜਾ ਮਨੁੱਖੀ ਸਰੀਰ ਹੈ ਇਹ ਸਾਡਾ ਕਿਸੇ ਦੇ ਕੰਟਰੋਲ ਦੇ ਅਧੀਨ ਚੱਲ ਰਿਹਾ ਤੇ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ ਭੈ ਵਿੱਚ ਪਵਣ ਵਹ ਸਦਵਾ ਪੈ ਵਿੱਚ ਚੱਲੈ ਲੱਖ ਦਰਿਆਵ ਪੈ ਵਿੱਚ ਸੂਰਜ ਪੈ ਵਿੱਚ ਚੰਦ ਪੈ ਵਿੱਚ ਧਰਤੀ ਦੱਬੀ ਭਾਰ ਮਤਲਬ ਸਾਰਾ ਕੁਝ ਭੈ ਚ ਕੀ ਦੇ ਭੈ ਚ ਆ ਫਿਰ ਇਹ ਤਾਂ ਦੱਸ ਦੋ ਵੀ ਉਹ ਭੈ ਕੀ ਦਾ ਹੈ ਫਿਰ ਬੰਦਾ ਵੀ ਜਿਹਦਾ ਭੈ ਉਹ ਨਿਰਭਉ ਹੈ ਉਹਨੂੰ ਕਿਸ ਦਾ ਭੈ ਨਹੀਂ ਹੈ ਉਹਨੂੰ ਕਿਸ ਦਾ ਭੈ ਨਹੀਂ ਹੈ ਨਿਰਵੈਰ ਕਿਸੇ ਨਾਲ ਵੈਰ ਨਹੀਂ ਹੈ ਹਾਂਜੀ ਤੁਸੀਂ ਅੱਜ ਪਾਠ ਨਹੀਂ ਕੀਤਾ ਮੈਂ ਤੁਹਾਨੂੰ ਰੋਟੀ ਨਹੀਂ ਦਿੰਦਾ ਨਾ ਨਾ ਬਿਲਕੁਲ ਸਭ ਕੁਝ ਮਿਲੂਗਾ ਟਾਈਮ ਤੇ ਮਿਲੂਗਾ ਪਰ ਜਦੋਂ ਚਾਲਣਾ ਕਰ ਦਿੰਦਾ ਨਾ ਉਹ ਜਿਹੜਾ ਪਰਦਾ ਸਾਡੇ ਅੱਗੇ ਪਿਆ ਹੋਇਆ ਜਦੋਂ ਪਰਦਾ ਚੱਕਿਆ ਜਾਂਦਾ ਫੇਰ ਉਹਨੇ ਦਿਸਣਾ ਸਾਨੂੰ ਕ੍ਰਿਸ਼ਨ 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 ਸਸ਼ੇਕਾਲ ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਮੈਂ ਹਾਂ ਕੁਵਰ ਜੋਤ ਸਿੰਘ ਅੱਜ ਮੇਰੇ ਹੱਥਾਂ ਦੇ ਵਿੱਚ ਕਾਪੀ ਪੈਨ ਕਿਉਂਕਿ ਮੈਂ ਇੱਕ ਟੀਚਰ ਕੋ ਬੈਠਾ ਹੁਣ ਮੈਂ ਜਿਹੜੇ ਟੀਚਰ ਕੋਲ ਬੈਠਾ ਉਹਨਾਂ ਬਾਰੇ ਮੈਨੂੰ ਲੱਗਦਾ ਮੈਨੂੰ ਦੱਸਣ ਦੀ ਤਾਂ ਲੋੜ ਨਹੀਂ ਜਦੋਂ ਤੁਸੀਂ ਦੇਖੋਗੇ ਇਹਨਾਂ ਨੂੰ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਚਲੋ ਇੰਟਰੋਡਿਊਸ ਕਰਾ ਦਿੰਦੇ ਆ ਜਸਵਿੰਦਰ ਸਿੰਘ ਜਿਹੜੇ ਕਿ ਮੇਰੇ ਨਾਲ ਇਸ ਸਮੇਂ ਮੌਜੂਦ ਨੇ ਜਿਹੜੇ ਕਿ ਸਾਇੰਸ ਦੇ ਟੀਚਰ ਨੇ ਫਿਜ਼ਿਕਸ ਦੇ ਲੈਕਚਰਾਰ ਨੇ ਤਾਂ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤੁਹਾਡਾ ਬਹੁਤ ਸਵਾਗਤ ਕਰਦੇ ਆ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਕੀ ਹਾਲ ਹੈ ਜੀ ਬਿਲਕੁਲ ਠੀਕ ਠਾਕ ਕਿਦਾ ਚੱਲ ਰਿਹਾ ਸਭ ਕੁਝ ਪਹਿਲਾਂ ਤਾਂ ਮੈਂ ਸਵਾਲ ਬਾਅਦ ਚ ਪਹਿਲਾਂ ਦੱਸੂਗਾ ਕਿ ਕਿਦਾ ਚੱਲ ਰਿਹਾ ਸਭ ਕੁਝ ਸਭ ਉਹਦੇ ਹੁਕਮ ਚ ਹੀ ਚੱਲ ਰਿਹਾ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾ ਨੂੰ ਹੁਕਮੇ ਜੇ ਬੁੱਝੇ ਤਾਂ ਹੋਂ ਮੈਂ ਕਹਿ ਨਾ ਕੋ ਤਸੀਂ ਮਰਜ਼ੀ ਦੇ ਨਾਲ ਹੀ ਆ ਸਾਰਾ ਕੁਝ ਤੁਸੀਂ ਅਕਾਲ ਪੁਰਖ ਦੀ ਵਾਇਗ੍ਰਵ ਦੀ ਗੱਲ ਕਰ ਦਿੱਤੀ ਤਾਂ ਸ਼ੁਰੂਆਤ ਹੀ ਉਹਨਾਂ ਦੇ ਨਾਮ ਤੋਂ ਹੀ ਕੀਤੀ ਜਾਵੇ ਕਿਉਂਕਿ ਅਕਸਰ ਮੈਂ ਅਜ ਤੱਕ ਜਿੰਨੇ ਵੀ ਆ ਲੋਕਾਂ ਦੇ ਇੰਟਰਵਿਊ ਕੀਤੇ ਨਾ ਸਾਇੰਟਿਸਟਸ ਦੀ ਮੇਨ ਜਿਹੜੇ ਜਾਂ ਜਿਹੜੇ ਸਾਇੰਸ ਨੂੰ ਮੰਨਣ ਵਾਲੇ ਜਾਂ ਜਿਹੜੇ ਸਾਇੰਸ ਦੇ ਵਿੱਚ ਖੋਜਾਂ ਕਰਨ ਵਾਲੇ ਉਹ ਸਿੱਧਾ ਕਹਿੰਦੇ ਆ ਬਈ ਗੋਡ ਇਜ਼ ਅ ਫਰਾਡ ਹੂੰ ਹੂੰ ਇਹ ਬੜੀ ਲਾਈਨ ਮਸ਼ਹੂਰ ਵੀ ਆ ਨਾ ਦੀ ਕੋਈ ਬਿਗੇਸਟ ਫਰਾਡ ਵੀ ਕਹਿੰਦਾ ਹੂੰ ਪਰ ਤੁਸੀਂ ਸ਼ੁਰੂਆਤ ਇਹ ਅਕਾਲ ਪੁਰਖ ਦੇ ਨਾਂ ਤੇ ਕੀਤੀ ਤੁਸੀਂ ਸ਼ੁਰੂਆਤ ਇਹ ਗੁਰਬਾਣੀ ਤੋਂ ਕੀਤੀ ਹੂੰ ਤੁਸੀਂ ਸਾਇੰਸ ਨੂੰ ਮੰਨਦੇ ਹੋ ਤੁਹਾਨੂੰ ਨਹੀਂ ਲੱਗਦਾ ਰੱਬ ਨਹੀਂ ਹੈ ਦੇਖੋ ਸਾਇੰਸ ਨੂੰ ਜੇ ਮੰਨਦਿਆਂ ਤੇ ਰੱਬ ਨੂੰ ਮੰਨਣ 'ਚ ਕੀ ਹਰਜ ਹੈ ਜੇ ਸਾਇੰਸ ਨੂੰ ਮੰਨਦੇ ਆ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਜਿਹੜੇ ਸਾਇੰਸ ਨੂੰ ਮੰਨਦੇ ਹੋ ਰੱਬ ਨੂੰ ਮੰਨਦੇ ਹੀ ਨਹੀਂ ਹੈਗੇ ਹੂੰ ਇਹ ਨਹੀਂ ਜ਼ਰੂਰੀ ਹੋਇਆ ਕਰਦਾ ਸਾਇੰਸ ਨੂੰ ਮੰਨਣਾ ਕੀ ਹੈ ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਵੀ ਸਾਇੰਸ ਕੀ ਹੈ ਹੂੰ ਜੇ ਸਾਨੂੰ ਇਹ ਨਹੀਂ ਪਤਾ ਵੀ ਰੱਬ ਕੀ ਹੈ ਹੂੰ ਤਾਂ ਅਸੀਂ ਉਹਨੂੰ ਕਿਵੇਂ ਮੰਨਾਂਗੇ ਹੂੰ ਤੇ ਜਿਹੜੇ ਲੋਕਾਂ ਦੀ ਪਹੁੰਚ ਨਹੀਂ ਹੋ ਪਾਈ ਹੂੰ ਜੇ ਆਪਾਂ ਨੇ ਕਿਸੇ ਚੀਜ਼ ਨੂੰ ਦੇਖਿਆ ਹੀ ਨਹੀਂ ਹੈ ਅਜੇ ਤੱਕ ਹੈਨਾ ਜਾਂ ਮਿਲਿਆ ਹੀ ਨਹੀਂ ਹੈ ਜਾਂ ਉਹਦੇ ਵਰਤਾਰੇ ਨੂੰ ਨਹੀਂ ਅਸੀਂ ਸਮਝ ਸਕੇ ਹੂੰ ਆਉਦੀ ਹੋਂਦ ਨੂੰ ਸਮਝਣਾ ਤਾਂ ਬੜਾ ਔਖਾ ਹੋ ਜਾਂਦਾ ਤਾਂ ਜਦੋਂ ਅਸੀਂ ਸਾਇੰਸ ਦੀਆਂ ਗੱਲਾਂ ਕਰਦੇ ਆ ਤਾਂ ਇਹਦਾ ਮਤਲਬ ਉਹ ਸਾਇੰਸ ਦੀਆਂ ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖ ਪਾਏ ਆ ਅਸੀਂ ਹੰਡਾ ਪਾਏ ਆ ਅਸੀਂ ਕਰ ਪਾਏ ਆ ਤਾਂ ਸਾਨੂੰ ਉਹਨਾਂ ਤੇ ਵਿਸ਼ਵਾਸ ਹੁੰਦਾ ਤੇ ਜੇ ਇਹ ਜੀਆਂ ਕੁਝ ਗੱਲਾਂ ਸਾਡੇ ਨਾਲ ਰੋਜ਼ਾਨਾ ਜੀਵਨ 'ਚ ਵਾਪਰਨ ਜਾਂ ਅਸੀਂ ਵਾਪਰਦੀਆਂ ਹੋਈਆਂ ਦੇਖ ਸਕੀਏ ਜਾਂ ਕੁਝ ਲੋਕਾਂ ਦੇ ਨਾਲ ਵਾਪਰਿਆ ਹੋਵੇ ਤੇ ਉਹ ਆਪਣੀਆਂ ਗੱਲਾਂ ਦੱਸ ਰਹੇ ਹੋਣ ਤੇ ਉਹਨਾਂ ਤੇ ਯਕੀਨ ਬਣਨਾ ਸਹਿਜ ਹੀ ਹੋ ਜਾਂਦਾ ਤਾਂ ਉਹ ਜਿਹੜਾ ਯਕੀਨ ਬਣਦਾ ਹੈ ਜਾਂ ਯਕੀਨ ਵੱਜਦਾ ਉਹ ਕਦੋਂ ਵੱਜਦਾ ਜਦੋਂ ਅਸੀਂ ਆਪ ਉਸ ਨੂੰ ਪ੍ਰੈਕਟੀਕਲੀ ਕਰਕੇ ਦੇਖਦੇ ਵੀ ਜੇ ਉਹਨਾਂ ਨਾਲ ਇਸ ਤਰ੍ਹਾਂ ਹੋਇਆ ਸੀ ਸਾਡੇ ਨਾਲ ਵੀ ਹੋ ਸਕਦਾ ਹੂੰ ਜਿਸ ਤਰ੍ਹਾਂ ਇੱਕ ਪ੍ਰਚਲਿਤ ਜੀ ਗੱਲ ਹੈ ਵੀ ਆਪਾਂ ਨੇ ਇਹ ਗੱਲ ਸੁਣੀ ਹੈ ਆਮ ਵੀ ਫਰੀਦ ਜੀ ਨੇ ਬਹੁਤ